2040 ਜਿਹੜੇ ਸਾਡੇ ਈਪੀਓਜ਼ ਡਿਪਲੋਏਡ ਰਹਿਣਗੇ ਸੋ ਟੋਟਲ ਇਹਦਾ ਜਿਹੜਾ ਬਣਦਾ 1339 ਆਫੀਸਰ ਤੇ ਜਵਾਨ ਤੇ ਜਿਹੜੀਆਂ ਨਾਕਾਜ਼ ਨੇ ਟੋਟਲ 99 ਨੇ 99 ਦੀ ਪੈਟਰੋਲਿੰਗ ਜਿਹੜੀਆਂ ਪਾਰਟੀਆਂ ਅਲੱਗ ਬਣਾਈਆਂ ਗਈਆਂ 39 ਪੀਸੀਆਰ ਦੀਆਂ ਸਾਡੀਆਂ ਗੱਡੀਆਂ ਚੱਲਦੀਆਂ ਆਈਆਂ ਪਹਿਲਾਂ ਉਹ ਵੀ ਰਹਿਣਗੇ ਟ੍ਰੈਫਿਕ ਸਟਾਫ ਵੀ ਰਹੇਗਾ ਐਲਕੋਮੀਟਰਸ ਔਰ ਜਿਹੜਾ ਰੈਸ਼ ਡੈਲੀਜੈਂਟ ਡਰਾਈਵਿੰਗ ਜੋ ਤੇ ਅਸੀਂ ਚਲਾ ਰਹੇ ਉਹ ਵੀ ਚੱਲਦਾ ਰਹੂਗਾ ਇਹਦਾ ਗੱਲ ਤੁਹਾਨੂੰ ਪਤਾ ਹੀ ਹੈ ਕਿ ਜ਼ੀਰੋ ਟੋਲਰੈਂਸ ਮੀਨ ਜ਼ੀਰੋ ਟੋਲਰੈਂਸ ਉਨੇ ਤੇ ਪਕਹਿਣੀ ਨਹੀਂ ਪਰ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਦੇ ਥਰੂ ਮੈਂ ਜਰੂਰ ਪਬਲਿਕ ਨੂੰ ਕਹਿਣਾ ਚਾਹੁੰਦਾ ਜਿਹੜਾ ਬੰਦਾ ਪਬਲਿਕ ਦੀ ਸਿਕਿਉਰਿਟੀ ਆ ਪਬਲਿਕ ਦੀ ਫੈਮਿਲੀ ਲਾਈਫਸ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕਾਨੂੰਨ ਤੋੜੇਗਾ ਜਾਂ ਫੁਲੜਬਾਜ਼ੀ ਕਰੇਗਾ ਉਹਦੇ ਵਾਸਤੇ ਪੁਲਿਸ ਨੂੰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਤੌਰ ਤਰੀਕੇ ਪੂਰੇ ਵਰਤੇ ਜਾਣਗੇ ਸਾਰੇ ਅਸੀਂ ਜਿਹੜੇ ਨਵੇਂ ਸਾਲ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਆ ਜੋ ਅਸੀਂ ਇਸ ਪਾਸ ਐਕਸਪੀਰੀਅੰਸ ਤੋਂ ਸਿੱਖਿਆ ਕਿ ਕਿਹੜੇ-ਕਿਹੜੇ ਸਾਡੇ ਇਲਾਕੇ ਆ ਚਾਹੇ ਉਹ ਰੰਜੀਤ ਐਵੈਨਿਊ ਆ ਚਾਹੇ ਉਹ ਲਾਰੈਂਸ ਰੋਡ ਆ ਯੂਟੀ ਮਾਰਕੀਟ ਆ ਜਾਂ 에어ਪੋਰਟ ਰੋਡ ਆ ਜਿੱਥੇ ਜਿਆਦਾ ਅਮਦ ਰਫਤਾ ਇਟ ਰੀਜ਼ ਨੇ ਰੈਸਟੋਰੈਂਟਸ ਨੇ ਉਹਨਾਂ ਨੂੰ ਅਸੀਂ ਸਪੈਸ਼ਲ ਫੋਕਸ ਰੱਖਿਆ ਟੋਟਲ ਜਿਹੜੀ ਡਿਪਲੋਇਮੈਂਟ ਆ 24 ਅਗਸਟਰ ਅਫਸਰਸ ਨੇ ਜੀ 65 ਜਿਹੜੇ ਆ ਇਨਸਪੈਕਟਰ ਪਬਲਿਕ ਸਬ ਇਨਸਪੈਕਟਰ ਨੇ 65 1046 ਜਿਹੜੇ ਸਾਡੇ ਈਪੀਓਜ਼ ਡਿਪਲੋਏਡ ਰਹਿਣਗੇ ਸੋ ਟੋਟਲ ਇਹਦਾ ਜਿਹੜਾ ਬਣਦਾ 1349 ਅਫੀਸਰ ਤੇ ਜਵਾਨ ਉਹ ਡਿਪਲਾਈ ਹੋਣਗੇ ਜਿੱਚ 3 ਡੀਸੀਪੀ ਸਹਿਬਾਨ ਨੇ 7 ਏਡੀਸੀਪੀ ਸਹਿਬਾਨ ਨੇ ਏਸੀਪੀ ਸਹਿਬਾਨ 14 ਔਰ ਪਹਿਲਾਂ ਤੁਹਾਨੂੰ ਮੈਂ ਦੱਸਿਆ 65 ਇਨਸਪੈਕਟਰ ਨੇ ਤੇ ਜਿਹੜੇ ਓਆਰਜ਼ ਨੇ ਉਹ ਰਲ ਮਿਲਾ ਕੇ ਜਿਹੜੇ ਤੁਸੀਂ ਪੈਟਰੋਲਿੰਗ ਵਗੈਰਾ ਪਾ ਕੇ ਨਾਕਿਆਂ ਤੋਂ ਟੋਟਲ ਪਾ ਕੇ 1250 ਬਣ ਜਾਂਦੇ ਨੇ ਤੇ ਜਿਹੜੀਆਂ ਨਾਕਾਜ਼ ਨੇ ਟੋਟਲ 99 ਨੇ 99 30 ਪੈਟਰੋਲਿੰਗ ਜਿਹੜੀਆਂ ਪਾਰਟੀਆਂ ਅਲੱਗ ਬਣਾਈਆਂ ਗਈਆਂ 39 ਪੀਸੀਆਰ ਦੀਆਂ ਸਾਡੀਆਂ ਗੱਡੀਆਂ ਚੱਲਦੀਆਂ ਹੀ ਪਹਿਲਾਂ ਉਹ ਵੀ ਰਹਿਣਗੀਆਂ ਟ੍ਰੈਫਿਕ ਸਟਾਫ ਵੀ ਰਹੇਗਾ ਐਲਕੋਮੀਟਰਸ ਔਰ ਜਿਹੜਾ ਰੈਸ਼ ਨੈਗਲੀਜੈਂਟ ਡਰਾਈਵਿੰਗ ਦੇ ਉੱਤੇ ਅਸੀਂ ਚਲਾ ਰਹੇ ਉਹ ਵੀ ਚੱਲਦਾ ਰਹੂਗਾ ਸੋ ਸਾਰੇ ਆਫੀਸਰ ਨੂੰ ਅਲੱਗ-ਅਲੱਗ ਸੈਕਟਰ ਅਲੱਗ-ਅਲੱਗ ਮਾਰਕੀਟਸ ਦਿੱਤੀਆਂ ਗਈਆਂ ਜਿਵੇਂ ਡੀਸੀਪੀ ਸਾਹਿਬ ਲੌਂਡ ਆਰਡਰ ਨੇ ਇਹਨਾਂ ਕੋ ਜ਼ੋਨ 1 ਤੇ ਜ਼ੋਨ 3 ਹੈ ਡੀਸੀਪੀ ਸਿਟੀ ਸਾਹਿਬ ਕੋਲ ਸਪੈਸ਼ਲੀ ਦਰਬਾਰ ਸਾਹਿਬ ਦਾ ਉਹ ਜਿਹੜਾ ਏਰੀਆ ਔਰ ਜਿਹੜੇ ਰਿਲੀਜੀਅਸ ਪਲੇਸ ਨੇ ਕੋ ਕੋ ਤੇ ਆਮ ਤਰਫ ਬਹੁਤ ਜ਼ਿਆਦਾ ਵੀਆਈਪੀਜ਼ ਦੀ ਵੀ ਔਰ ਸੰਗਤ ਦੀ ਵੀ ਔਰ ਜਿਹੜਾ ਰੋਡਸ ਲੀਡਿੰਗ ਟੂ ਦਰਬਾਰ ਸਾਹਿਬ ਉਹਨੂੰ ਅਸੀਂ ਸੈਕਟਰੀ ਅਲੱਗ ਮੰਨਿਆ ਕਿ ਡੀਸੀਪੀ ਸਾਹਿਬ ਉੱਥੇ ਸਪੈਸ਼ਲੀ ਡਿਪਲੋਏ ਕੀਤੇ ਗਏ ਨੇ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਕੋਲ ਜਿਹੜਾ ਰਣਜੀਤ ਐਵਨਿਊ ਤੇ ਆ ਵਾਲਾ ਏਰੀਆ 에ਰਪੋਰਟ ਦਾ ਸਾਰਾ ਜਿਹੜਾ ਜ਼ੋਨ 2 ਦਾ ਉਹਦੀ ਸੁਪਰਵੀਜ਼ਨ ਹੈਗੀ ਹੈ ਔਰ ਇਹਨਾਂ ਨਾਲ ਅਲੱਗ-ਅਲੱਗ ਜਿਹੜੇ ਸਾਡੇ ਕੋ ਜੀਓਜ਼ ਹੋਰ ਯੂਨਿਟਸ ਨੇ ਉਹ ਸਾਰੇ ਅਸਿਸਟ ਕਰਨਗੇ ਔਰ ਗੱਡੀਆਂ ਸਾਰੀਆਂ ਸਾਡੀ ਜਿੰਨੀ ਵੀ ਪੁਲਿਸ ਦੀ ਫਲੀਟ ਹੈ ਉਹਨਾਂ ਨੂੰ ਅਸੀਂ ਜਿਹੜਾ ਉਹ ਅੱਜ ਅਸ਼ਰਨ ਕੀਤਾ ਆਫਿਸ ਦਾ ਸਟਾਫ ਯੂਨਿਟਸ ਦਾ ਸਟਾਫ ਜਿਹੜੇ ਕਚੈਰੀਆਂ ਛੁੱਟੀਆਂ ਨੇ ਉੱਥੋਂ ਦਾ ਸਟਾਫ ਲਿਆ ਸੋ एवरीवन इज ਡਿਪਲੋਏਡ ਔਰ ਮੈਂ ਆਪ ਵੀ ਖੁਦ ਅਸੀਂ ਬਾਹਰ ਰਹਿਣਾ ਤੁਹਾਨੂੰ ਮਿਲਦੇ ਰਹਿਣਾ ਉੱਥੇ ਔਰ ਅਸੀਂ ਮੈਂ ਆਪਣੇ ਦਿਲੋਂ ਤੁਹਾਨੂੰ ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕ ਦਿਨਾ ਔਰ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਸਾਰੇ ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਤੇ ਸਿਹਤਯਾਬੀ ਮਹਾਰਾਜ ਲੈ ਕੇ ਆਉਣ ਔਰ ਇਹੀ ਮੇਰੀ ਅਪੀ ਜਿਹੜੀ ਵਿਸ਼ ਹੈ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਹੈ ਪਬਲਿਕ ਨੇ ਮੈਂ ਦਿਲੋਂ ਤੁਹਾਨੂੰ ਕਹਿਣਾ ਬਹੁਤ ਇਮੋਸ਼ਨਲੀ ਕਿ ਬਹੁਤ ਸਾਡਾ ਸਾਥ ਦਿੱਤਾ ਔਰ ਸਾਡੇ ਨਾਲ ਰਹੇ ਹੈ ਜੇ ਵੀ ਕੋਈ ਔਖੀ ਘੜੀ ਵੀ ਆਈ ਹੈ ਟੈਸਟਿੰਗ ਟਾਈਮ ਵੀ ਆਇਆ ਪਬਲਿਕ ਨੇ ਕਦੇ ਪਿੱਠ ਨਹੀਂ ਦਿਖਾਈ ਰਾਦਰ ਸਾਡੇ ਨਾਲ ਖੜੇ ਹੋ ਕੇ ਸਾਡੀ ਮਦਦ ਕਰਕੇ ਤੇ ਸਾਨੂੰ ਕਾਮਯਾਬ ਕੀਤਾ ਬਹੁਤ ਸਾਰੇ ਕੰਪਲੇਨੈਂਟਸ ਨੂੰ ਮੈਂ ਅੱਜ ਸਪੈਸ਼ਲ ਵਿਸ਼ੇਸ ਦੇ ਰਿਹਾ ਕਿ ਜਿਹੜਾ ਨੇ ਔਖਾ ਟੈਸਟਿੰਗ ਟਾਈਮ ਸੀ ਲੋਕਾਂ ਨੇ ਉਹਨੂੰ ਬੜਾ ਇਨਸਟੀਚੂਏਟ ਕੀਤਾ ਕਿ ਤੁਸੀਂ ਆਹ ਕਰ ਦੋ ਉਹ ਕਹਿੰਦੇ ਨਹੀਂ ਸਾਨੂੰ ਆਪਣੀ ਪੁਲਿਸ ਤੇ ਯਕੀਨ ਹੈ ਸਾਨੂੰ ਆਪਣੇ ਆਫੀਸਰ ਤੇ ਯਕੀਨ ਹੈ ਸਾਡੇ ਨਾਲ ਖੜੇ ਔਰ ਆਪਾਂ ਸਾਰੇ ਕਾਮਯਾਬ ਹੋਏ ਸਭ ਤੋਂ ਵੱਡਾ ਸ਼ੁਕਰਾਨਾ ਗੁਰੂ ਮਹਾਰਾਜ ਦਾ ਜਿਨ੍ਹਾਂ ਦੀ ਧਰਤੀ ਤੇ ਆਪਾਂ ਸੇਵਾ ਕਰ ਸਰ ਦੇ ਕੋਲ ਇਹਡ ਦੋੰਗੋ ਚਾਹੇਗਾ ਕਿ ਕਾਰ ਦੀ ਪੋਸਟਰ ਦੀ ਜਾਰੀ ਕੀਤਾ ਗਿਆ ਸੀ ਮਦਦ ਦਰ ਦੇਖੋ ਇਹ ਤਾਂ ਗੱਲ ਤੁਹਾਨੂੰ ਪਤਾ ਹੀ ਹੈ ਕਿ ਜ਼ੀਰੋ ਟੋਲਰੈਂਸ ਮੀਨ ਜ਼ੀਰੋ ਟੋਲਰੈਂਸ ਹੁਣ ਇੱਥੇ ਆਪਾਂ ਕਹਿਣੀ ਨਹੀਂ ਪਰ ਇੱਕ ਗੱਲ ਤੁਹਾਨੂੰ ਸਾਰਿਆਂ ਦੇ ਥਰੂ ਮੈਂ ਜ਼ਰੂਰ ਪਬਲਿਕ ਨੂੰ ਕਹਿਣਾ ਚਾਹੁੰਦਾ ਦੇਖੋ ਇਹ ਖੁਸ਼ੀ ਦਾ ਮੌਕਾ ਤੁਸੀਂ ਇੰਜੋਏ ਕਰੋ ਫੈਮਿਲੀ ਨਾਲ ਜਾਓ ਸਾਡਾ ਕੰਮ ਹੈ ਕਿ ਤੁਹਾਨੂੰ ਸਿਕਿਉਰ ਫੀਲ ਕਰਾਉਣਾ ਪਰ ਜਿਹੜਾ ਬੰਦਾ ਪਬਲਿਕ ਦੀ ਸਿਕਿਉਰਿਟੀ ਜਾਂ ਪਬਲਿਕ ਦੀ ਫੈਮਿਲੀ ਲਾਈਫ ਦੇ ਵਿੱਚ ਡਿਸਟਰਬ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕਾਨੂੰਨ ਤੋੜੇਗਾ ਜਾਂ ਹੁਲੜਬਾਜੀ ਕਰੇਗਾ ਉਹਦੇ ਵਾਸਤੇ ਪੁਲਿਸ ਨੂੰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਤੌਰ ਤਰੀਕੇ ਪੂਰੇ ਵਰਤੇ ਜਾਣਗੇ